ਮੇਰੇ ਬਹੁਤ ਵਿਦਵਾਨ ਦੋਸਤੋ, ਅੱਜ ਮੈਂ ਗੱਲ ਕਰਨ ਜਾ ਰਿਹਾ ਹਾਂ ਪੰਜਾਬੀ ਦੇ ਕ੍ਰਾਂਤੀਕਾਰੀ ਕਵੀ ਪਾਸ਼ ਬਾਰੇ। ਪਾਸ਼ ਦਾ ਪੂਰਾ ਨਾਂ ਅਵਤਾਰ ਸਿੰਘ ਸੰਧੂ ਸੀ। ਉਹ ਪੰਜਾਬੀ ਸਾਹਿਤ ਦਾ ਇੱਕ ਅਜਿਹਾ ਸਿਤਾਰਾ ਸੀ ਜਿਸ ਦੀ ਕਵਿਤਾ ਨੇ ਆਉਣ ਵਾਲੇ ਕਵੀਆਂ ਨੂੰ ਬਹੁਤ ਲੰਬੇ ਸਮੇਂ ਤੋਂ ਪ੍ਰਭਾਵਿਤ ਕੀਤਾ ਹੋਇਆ ਅਤੇ ਹੁਣ ਵੀ ਕਰ ਰਹੀ ਹੈ। ਪਾਸ਼ ਨੇ ਪੰਜਾਬੀ ਦੇ ਵਿੱਚ ਰਵਾਇਤੀ ਜਿਹੜੀ ਕਵਿਤਾ ਸੀ, ਉਸ ਦੇ ਉਲਟ ਪਰੰਪਰਾਵਾਂ ਨੂੰ ਤੋੜਨ ਦੀ ਗੱਲ ਕਰਦਿਆਂ ਹੋਇਆਂ ਆਪਣੀ ਕਵਿਤਾ ਰਚੀ ਹੈ। ਉਸ ਦੀ ਸਾਰੀ ਕਵਿਤਾ ਪਰੰਪਰਾ ਦੇ ਉਲਟ ਹੈ, ਪਰੰਪਰਾਗਤ ਲੋਕ ਗੀਤਾਂ ਦੇ ਉਲਟ ਹੈ। ਉਸਨੇ ਬਹੁਤ ਜਿਹੜਾ ਹੈ ਇੱਕ ਰਵਾਇਤਾਂ ਨੂੰ ਤੋੜਨ ਦੀ ਗੱਲ ਕਰਦਿਆਂ ਹੋਇਆਂ ਮਤਲਬ ਆਪਣਾ ਵੱਖਰਾ ਮੁਹਾਂਦਰਾ ਸਿਰਜ ਕੇ ਲੋਕਾਂ ਨੂੰ ਦਿਖਾਇਆ ਸੀ। ਇਸੇ ਕਾਰਨ ਬਹੁਤ ਛੋਟੀ ਉਮਰ ਦੇ ਵਿੱਚ, 23 ਸਾਲ ਦੀ ਉਮਰ ਦੇ ਵਿੱਚ ਉਹ ਪ੍ਰਸਿੱਧੀ ਪ੍ਰਾਪਤ ਕਰ ਗਿਆ ਸੀ, ਜਿਹੜੀ ਲੋਕਾਂ ਨੂੰ 60-60 ਸਾਲ ਲਿਖ ਕੇ ਵੀ ਪ੍ਰਸਿੱਧੀ ਪ੍ਰਾਪਤ ਨਹੀਂ ਸੀ ਹੋਈ। ਅਤੇ ਅੱਜ ਆਪਾਂ ਉਸ ਦੀ ਕਾਵਿ ਰਚਨਾ ਬਾਰੇ ਜ਼ਿਕਰ ਕਰਨ ਜਾ ਰਹੇ ਹਾਂ। ਸੰਪੂਰਨ ਪਾਸ਼ ਕਾਵਿ, ਇਹ ਕਿਤਾਬ ਦਾ ਜ਼ਿਕਰ ਮੈਂ ਅੱਜ ਤੁਹਾਡੇ ਨਾਲ ਕਰਨ ਜਾ ਰਿਹਾ। ਇਸ ਕਿਤਾਬ ਦੇ ਵਿੱਚ ਕੀ ਤੇ ਕਿੱਥੇ ਪ੍ਰਸ਼ਨ ਚਿੰਨ੍ਹ ਪਾ ਕੇ ਸ਼ੁਰੂ ਕੀਤਾ ਗਿਆ। ਪਹਿਲਾਂ ਪ੍ਰਕਾਸ਼ਕੀ ਸ਼ਬਦ ਆ, ਪਾਸ਼ ਦੀ ਵਿਲੱਖਣਤਾ ਬਾਰੇ ਪੰਜਾਬੀ ਦੇ ਬਹੁਤ ਵੱਡੇ ਵਿਦਵਾਨ ਡਾਕਟਰ ਰਘਬੀਰ ਸਿੰਘ ਜੀ ਦੇ ਸ਼ਬਦ ਆ, ਪਾਸ਼ ਦੀ ਕਵਿਤਾ ਅਮਰਜੀਤ ਚੰਦਨ ਉਹਨਾਂ ਦੇ ਅਣਮੁੱਲੇ ਵਿਚਾਰ ਆ, ਪਾਸ਼ ਆਪਣੀ ਕਵਿਤਾ ਬਾਰੇ ਕੁਛ ਕਹਿੰਦਾ ਜਾਂ ਪਾਸ਼ ਦੀ ਵਿਰਾਸਤ ਇਹ ਹੈ। ਉਸ ਤੋਂ ਬਾਅਦ ਉਸ ਦੇ ਜਿਹੜੇ ਕਾਵਿ ਸੰਗ੍ਰਹਿ ਆ, ਜਿਵੇਂ ਲੋਕ ਕਥਾ। ਅੱਜ ਆਪਣਾ ਜਿਹੜਾ ਜ਼ਿਆਦਾ ਧਿਆਨ ਲੋਕ ਕਥਾ ਦੇ ਉੱਪਰ ਹੀ ਰਹੇਗਾ। ਵੈਸੇ ਇਸ ਦੇ ਵਿੱਚ ਉਸ ਦੀਆਂ ਦੋ ਹੋਰ ਕਿਤਾਬਾਂ ਦਾ ਵੀ ਜ਼ਿਕਰ ਹੈ। ਲੋਕ ਕਥਾ ਦੇ ਵਿੱਚ ਭਾਰਤ, ਬੇਦਾਵਾ, ਲੋਹਾ, ਸੱਚ, ਦੋ ਤੇ ਦੋ ਤਿੰਨ, ਸੰਦੇਸ਼, ਮੇਰੀ ਮਾਂ ਦੀਆਂ ਅੱਖਾਂ, ਹਰ ਬੋਲ ਤੇ ਮਰਦਾ ਰਹੀਂ, ਇਹ ਕੈਸੀ ਮੁਹੱਬਤ ਹੈ ਦੋਸਤੋ, ਮੇਰਾ ਹੁਣ ਹੱਕ ਬਣਦਾ ਹੈ, ਗਲੇ ਸੜੇ ਫੁੱਲਾਂ ਦੇ ਨਾਂ, ਜਦ ਬਗਾਵਤ ਯੁੱਗ ਪਲਟਾਵਾ, ਖੂਬਸੂਰਤ ਪੈਂਡਾ ਕੰਧਾਂ ਜੇਲ੍ਹ ਦੀਆਂ, ਜ਼ਹਿਰ, ਸਮਾਂ ਕੋਈ ਕੁੱਤਾ ਨਹੀਂ, ਅਰਥਾਂ ਦਾ ਅਪਮਾਨ, ਵਕਤ ਦੀ ਲਾਸ਼, ਦੇਸ਼ ਭਗਤ, ਮੈਂ ਕਹਿੰਦਾ ਬੇਕਦਰੀ ਥਾਂ, ਤੇਰਾ ਮੁੱਲ ਮੇਰਾ ਮੁੱਲ, ਸੱਭਿਆਚਾਰ ਦੀ ਖੋਜ, ਵੇਲਾ ਆ ਗਿਆ, ਕਾਤਲ, ਲਹੂ ਕਿਰਿਆ, ਵਿਸਥਾਪਣ, ਸ਼ਰਧਾਂਜਲੀ, ਖੁੱਲ੍ਹੀ ਚਿੱਠੀ, ਕਾਗਜ਼ੀ ਸ਼ੇਰਾਂ ਦੇ ਨਾਂ, ਪ੍ਰਤਿੱਗਿਆ।
ਪਰਖ ਨਲੀ, ਤੁਸੀਂ ਹੈਰਾਨ ਨਾ ਹੋਵੋ ਰਾਤ ਨੂੰ, ਸੰਕਲਪ ਅੰਤਿਕਾ। ਇਹਨਾਂ ਕਵਿਤਾਵਾਂ ਬਾਰੇ ਅੱਜ ਆਪਾਂ ਜ਼ਿਕਰ ਕਰਾਂਗੇ ਕਿ ਪਾਸ਼ ਦੀ ਕਵਿਤਾ ਸੀ ਕਿਹੋ ਜਿਹੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੀ ਤੁਸੀਂ ਕੋਈ ਪੰਜਾਬੀ ਦਾ ਟੈਸਟ ਦਿੰਦੇ ਹੋ, ਉਹਦੇ ਵਿੱਚ ਪਾਸ਼ ਦੀ ਕਵਿਤਾ ਬਾਰੇ ਕੋਈ ਨਾ ਕੋਈ ਪ੍ਰਸ਼ਨ ਜ਼ਰੂਰ ਪੁੱਛਿਆ ਜਾਂਦਾ। ਵਿਸ਼ੇਸ਼ ਤੌਰ 'ਤੇ UGC NET ਜਾਂ ਮਾਸਟਰ ਕੇਡਰ ਦੇ ਪੇਪਰਾਂ ਵਿੱਚ ਪਾਸ਼ ਦੇ ਨਾਲ ਸੰਬੰਧਿਤ ਕੋਈ ਨਾ ਕੋਈ ਪ੍ਰਸ਼ਨ ਜ਼ਰੂਰ ਆਉਂਦਾ। ਵੈਸੇ ਵੀ ਆਮ ਸਧਾਰਨ ਪਾਠਕ ਨੂੰ ਵੀ ਜਾਂ ਆਮ ਇਨਸਾਨ ਨੂੰ ਵੀ ਜਾਣਨਾ ਸੋਚਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਕਿਹੋ ਜਿਹੀਆਂ ਕਾਵਿ ਪਰੰਪਰਾਵਾਂ ਰਹੀਆਂ ਨੇ, ਕਿਹੋ ਜਿਹੀਆਂ ਚੱਲਦੀਆਂ ਰਹੀਆਂ। ਆਪਾਂ ਅੱਜ ਜ਼ਿਕਰ ਕਰਨ ਜਾ ਰਹੇ ਹਾਂ ਲੋਕ ਕਥਾ ਬਾਰੇ। ਪਾਸ਼ ਦੀ ਲੋਕ ਕਥਾ ਦੀ ਪਹਿਲੀ ਕਵਿਤਾ ਹੈ ਭਾਰਤ। ਭਾਰਤ ਮੇਰੇ ਸਤਿਕਾਰ ਦਾ ਸਭ ਤੋਂ ਮਹਾਨ ਸ਼ਬਦ, ਜਿੱਥੇ ਕਿਤੇ ਵੀ ਵਰਤਿਆ ਜਾਏ ਬਾਕੀ ਸਾਰੇ ਸ਼ਬਦ ਅਰਥਹੀਣ ਹੋ ਜਾਂਦੇ ਹਨ। ਇਸ ਸ਼ਬਦ ਦੇ ਭਾਵ ਖੇਤਾਂ ਦੇ ਉਹਨਾਂ ਪੁੱਤਾਂ ਤੋਂ ਹਨ ਜਿਹੜੇ ਅੱਜ ਵੀ ਰੁੱਖਾਂ ਦੇ ਪਰਛਾਵਿਆਂ ਨਾਲ ਵਕਤ ਮਿਣਦੇ ਹਨ। ਉਹਨਾਂ ਕੋਲ ਢਿੱਡ ਤੋਂ ਬਿਨਾਂ ਕੋਈ ਸਮੱਸਿਆ ਨਹੀਂ ਅਤੇ ਉਹ ਭੁੱਖ ਲੱਗਣ 'ਤੇ ਆਪਣੇ ਅੰਗ ਵੀ ਚਬਾ ਸਕਦੇ ਹਨ। ਉਹਨਾਂ ਲਈ ਜ਼ਿੰਦਗੀ ਇੱਕ ਪਰੰਪਰਾ ਹੈ ਅਤੇ ਮੌਤ ਦੇ ਅਰਥ ਹਨ ਮੁਕਤੀ। ਜਦ ਵੀ ਕੋਈ ਸਮੁੱਚੇ ਭਾਰਤ ਦੀ ਕੌਮੀ ਏਕਤਾ ਦੀ ਗੱਲ ਕਰਦਾ ਹੈ ਤਾਂ ਮੇਰਾ ਚਿੱਤ ਕਰਦਾ ਹੈ ਉਸ ਦੀ ਟੋਪੀ ਹਵਾ 'ਚ ਉਛਾਲ ਦਿਆਂ, ਉਸ ਨੂੰ ਦੱਸਾਂ ਕਿ ਭਾਰਤ ਦੇ ਅਰਥ ਕਿਸੇ ਦੁਸ਼ਯੰਤ ਨਾਲ ਸੰਬੰਧਿਤ ਨਹੀਂ, ਸਗੋਂ ਖੇਤਾਂ ਵਿੱਚ ਦਾਇਰ ਹਨ, ਜਿੱਥੇ ਅੰਨ ਉੱਗਦਾ ਹੈ, ਜਿੱਥੇ ਸੰਨ੍ਹਾਂ ਲੱਗਦੀਆਂ ਹਨ। ਇਹ ਉਸਦੀ ਬਹੁਤ ਕਮਾਲ ਦੀ ਕਵਿਤਾ ਹੈ, ਭਾਰਤ। ਉਸ ਦੀ ਅਗਲੀ ਕਵਿਤਾ ਦੇਖਣਾ, ਬੇਦਾਵਾ। ਤੇਰੇ ਪੁਰਬਾਂ ਦੇ ਨਸ਼ੇ ਵਿੱਚ ਉਹ ਤੈਨੂੰ ਬੇਦਾਵਾ ਲਿਖ ਗਏ ਹਨ। ਮਾਛੀਵਾੜਾ ਉਹਨਾਂ ਦੇ ਮੂੰਹਾਂ 'ਤੇ ਉੱਗ ਆਇਆ ਹੈ ਅਤੇ ਆਏ ਦਿਨ ਜੂਆਂ ਉੱਥੇ ਜ਼ਫਰਨਾਮੇ ਲਿਖਦੀਆਂ ਹਨ। ਉਹ 9 ਮਹੀਨਿਆਂ ਵਿੱਚ 270 ਸਾਹਿਬਜ਼ਾਦਿਆਂ ਦਾ ਅਵਤਾਰ ਕਰਦੇ ਹਨ ਅਤੇ ਕੋਈ ਨਾ ਕੋਈ ਚਮਕੌਰ ਲੱਭ ਕੇ ਉਹਨਾਂ ਨੂੰ ਸ਼ਹੀਦ ਦਾ ਰੁਤਬਾ ਦਿਵਾ ਦਿੰਦੇ ਹਨ। ਔਰੰਗਜ਼ੇਬ ਦੀ ਸ਼ੈਤਾਨ ਰੂਹ ਨੇ ਲਾਲ ਕਿਲ੍ਹੇ ਦੇ ਸਿਖਰ ਅਸ਼ੋਕ ਚੱਕਰ ਵਿੱਚ ਪ੍ਰਵੇਸ਼ ਕਰ ਲਿੱਤਾ ਹੈ ਅਤੇ ਉਹਨਾਂ ਨੇ ਸਾਂਝੇ ਫਰੰਟ ਦੇ ਹਜ਼ੂਰ ਦਿੱਲੀ ਦੀ ਵਫ਼ਾਦਾਰੀ ਦੀ ਸਹੁੰ ਖਾਧੀ ਹੈ। ਜੇ ਉਹ ਦੱਖਣ ਨੂੰ ਜਾਣ ਵੀ ਤਾਂ ਸ਼ਿਵਾਜੀ ਨੂੰ ਨਹੀਂ, ਸ਼ਿਵਾਜੀ ਗਣੇਸ਼ਨ ਨੂੰ ਸੰਗਠਿਤ ਕਰਨ ਜਾਂਦੇ ਹਨ। ਕਟਾਰ ਉਹਨਾਂ ਦੀ ਵੱਖੀ ਵਿੱਚ ਸਫ਼ਰ ਦਾ ਭੱਤਾ ਬਣ ਚੁੱਭਦੀ ਹੈ। ਉਹਨਾਂ ਮੁਲਕ ਭਰ ਦੀਆਂ ਚਿੜੀਆਂ ਨੂੰ ਇਸ਼ਤਿਹਾਰੀ ਮੁਲਜ਼ਮ ਕਰਾਰ ਦੇ ਦਿੱਤਾ ਹੈ। ਪਰ ਗੁਰੂ, ਉਹ ਸਿੰਘ ਕੌਣ ਹਨ ਜਿਨ੍ਹਾਂ ਬੇਦਾਵਾ ਨਹੀਂ ਲਿਖਿਆ ਅਤੇ ਅੱਜ ਵੀ ਹਰ ਜੇਲ੍ਹ, ਹਰ ਇੰਟੈਰੋਗੇਸ਼ਨ ਸੈਂਟਰ ਨੂੰ ਸਰਹੰਦ ਦੀ ਕੰਧ ਅਤੇ ਅਨੰਦਪੁਰ ਦਾ ਕਿਲ੍ਹਾ ਕਰਕੇ ਮੰਨਦੇ ਹਨ? ਉਹ ਹੜਿਆਈ ਸਰਸਾ ਵਿੱਚੋਂ ਟੁੱਭੀ ਮਾਰ ਕੇ ਤੇਰੇ ਗ੍ਰੰਥ ਕੱਢਣ ਗਏ ਹਨ। ਹੇ ਗੁਰੂ, ਉਹ ਸਿੰਘ ਕੌਣ ਹਨ ਜਿਨ੍ਹਾਂ ਬੇਦਾਵਾ ਨਹੀਂ ਲਿਖਿਆ?
ਲੋਹਾ ਉਸਦੀ ਬਹੁਤ ਕਮਾਲ ਦੀ ਕਵਿਤਾ ਹੈ, ਪਰ ਇਹ ਆਮ ਪਾਠਕ ਦੀ ਸਮਝ ਤੋਂ ਥੋੜ੍ਹਾ ਜਿਹਾ ਇਸ ਕਰਕੇ ਪਰੇ ਦੀ ਗੱਲ ਹੈ ਕਿਉਂਕਿ ਪਰੰਪਰਾ ਦੇ ਉਲਟ ਲਿਖਣਾ ਆਪਣੀ ਪਾਸ਼ ਦੀ ਜਿਹੜੀ ਹੈ ਇੱਕ ਖਾਸੀਅਤ ਹੈ। ਲੋਹਾ। ਤੁਸੀਂ ਲੋਹੇ ਦੀ ਕਾਰ ਝੂਟਦੇ ਹੋ, ਮੇਰੇ ਕੋਲ ਲੋਹੇ ਦੀ ਬੰਦੂਕ ਹੈ, ਮੈਂ ਲੋਹਾ ਖਾਧਾ ਹੈ। ਤੁਸੀਂ ਲੋਹੇ ਦੀ ਗੱਲ ਕਰਦੇ ਹੋ, ਲੋਹਾ ਜਦ ਪਿਘਲਦਾ ਹੈ ਤਾਂ ਭਾਫ਼ ਨਹੀਂ ਨਿਕਲਦੀ। ਜਦ ਕੁਠਾਲੀ ਚੁੱਕਣ ਵਾਲਿਆਂ ਦੇ ਦਿਲਾਂ 'ਚੋਂ ਭਾਫ਼ ਨਿਕਲਦੀ ਹੈ ਤਾਂ ਲੋਹਾ ਪਿਘਲ ਜਾਂਦਾ ਹੈ। ਪਿਘਲੇ ਹੋਏ ਲੋਹੇ ਨੂੰ ਕਿਸੇ ਵੀ ਆਕਾਰ ਵਿੱਚ ਢਾਲਿਆ ਜਾ ਸਕਦਾ ਹੈ। ਕੁਠਾਲੀ ਵਿੱਚ ਮੁਲਕ ਦੀ ਤਕਦੀਰ ਢਲੀ ਪਈ ਹੁੰਦੀ ਹੈ। ਇਹ ਮੇਰੀ ਬੰਦੂਕ, ਤੁਹਾਡੀਆਂ ਬੈਂਕਾਂ ਦੇ ਸੇਫ ਤੇ ਪਹਾੜਾਂ ਨੂੰ ਉਲਟਾਉਣ ਵਾਲੀਆਂ ਮਸ਼ੀਨਾਂ ਸਭ ਲੋਹੇ ਦੇ ਹਨ। ਸ਼ਹਿਰ ਤੋਂ ਉਜਾੜ ਤੱਕ ਹਰ ਫਰਕ, ਭੈਣ ਤੋਂ ਵੇਸਵਾ ਤੱਕ ਹਰ ਅਹਿਸਾਸ, ਮਾਲਕ ਤੋਂ ਮਾਤਹਿਤ ਤੱਕ ਹਰ ਰਿਸ਼ਤਾ, ਬਿੱਲ ਤੋਂ ਕਾਨੂੰਨ ਤੱਕ ਹਰ ਸਫ਼ਰ, ਲੋਟੂ ਨਿਜ਼ਾਮ ਤੋਂ ਇਨਕਲਾਬ ਤੱਕ ਹਰ ਇਤਿਹਾਸ, ਜੰਗਲ ਭੋਰਿਆਂ ਤੇ ਝੁੱਗੀਆਂ ਤੋਂ ਇੰਟੈਰੋਗੇਸ਼ਨ ਤੱਕ ਹਰ ਮੁਕਾਮ ਸਭ ਲੋਹੇ ਦੇ ਹਨ। ਲੋਹੇ ਨੇ ਬੜਾ ਚਿਰ ਇੰਤਜ਼ਾਰ ਕੀਤਾ ਹੈ ਕਿ ਲੋਹੇ 'ਤੇ ਨਿਰਭਰ ਲੋਕ ਲੋਹੇ ਦੀਆਂ ਪੱਤੀਆਂ ਖਾ ਕੇ ਖੁਦਕੁਸ਼ੀ ਕਰਨੋਂ ਹਟ ਜਾਣ। ਮਸ਼ੀਨਾਂ ਵਿੱਚ ਆ ਕੇ ਤੂੰਬਾ ਤੂੰਬਾ ਉੱਡਣ ਵਾਲੇ ਲਾਵਾਰਸਾਂ ਦੀਆਂ ਤੀਵੀਆਂ ਲੋਹੇ ਦੀਆਂ ਕੁਰਸੀਆਂ 'ਤੇ ਬੈਠੇ ਵਾਰਸਾਂ ਕੋਲ ਕੱਪੜੇ ਤੱਕ ਵੀ ਆਪ ਲਾਹੁਣ ਲਈ ਮਜਬੂਰ ਨਾ ਹੋਣ। ਪਰ ਆਖਰ ਲੋਹੇ ਨੂੰ ਪਿਸਤੌਲਾਂ, ਬੰਦੂਕਾਂ ਤੇ ਬੰਬਾਂ ਦੀ ਸ਼ਕਲ ਇਖਤਿਆਰ ਕਰਨੀ ਪਈ ਹੈ। ਤੁਸੀਂ ਲੋਹੇ ਦੀ ਚਮਕ ਵਿੱਚ ਚੁੰਧਿਆ ਕੇ ਆਪਣੀ ਧੀ ਨੂੰ ਵਹੁਟੀ ਸਮਝ ਸਕਦੇ ਹੋ, ਪਰ ਮੈਂ ਲੋਹੇ ਦੀ ਅੱਖ ਨਾਲ ਮਿੱਤਰਾਂ ਦੇ ਮਖੌਟੇ ਪਾਈ ਦੁਸ਼ਮਣ ਵੀ ਪਹਿਚਾਣ ਸਕਦਾ ਹਾਂ, ਕਿਉਂਕਿ ਮੈਂ ਲੋਹਾ ਖਾਧਾ ਹੈ। ਤੁਸੀਂ ਲੋਹੇ ਦੀ ਗੱਲ ਕਰਦੇ ਹੋ। ਇਹ ਉਹਨੇ ਆਹ ਜਿਹੜੀ ਚੀਜ਼ ਮੇਰੀ ਅੰਡਰਲਾਈਨ ਕੀਤੀ ਹੋਈ ਹੈ, ਇੱਥੇ ਇੱਕ ਅਤਿਕਥਨੀ ਅਲੰਕਾਰ ਵੀ ਕਹਿ ਸਕਦੇ, ਇੰਪੋਸੀਬਲ ਜਿਹੀ ਗੱਲ ਕੀਤੀ ਗਈ ਹੈ, ਪਰ ਇਹੀ ਪਾਸ਼ ਦੀ ਜਿਹੜੀ ਵਿਲੱਖਣਤਾ ਜਾਂ ਖਾਸੀਅਤ ਹੈ। ਆਹ ਕਵਿਤਾ ਇੱਕ ਹੋਰ ਦੇਖਣਾ। ਸੱਚ। ਤੁਸਾਂ ਦੇ ਮੰਨਣ ਜਾਂ ਮੰਨਣ ਵਿੱਚ ਸੱਚ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਦੁਖਦੇ ਅੰਗਾਂ 'ਤੇ ਸੱਚ ਨੇ ਇੱਕ ਜੂਨ ਭੋਗੀ ਹੈ ਤੇ ਹਰ ਸੱਚ ਜੂਨ ਭੋਗਣ ਬਾਅਦ ਯੁੱਗ ਵਿੱਚ ਬਦਲ ਜਾਂਦਾ ਹੈ ਤੇ ਇਹ ਯੁੱਗ ਹੁਣ ਖੇਤਾਂ ਤੇ ਮਿੱਲਾਂ ਵਿੱਚ ਹੀ ਨਹੀਂ, ਫੌਜਾਂ ਦੀਆਂ ਕਤਾਰਾਂ ਵਿੱਚ ਵਿਚਰ ਰਿਹਾ ਹੈ। ਕੱਲ੍ਹ ਜਦ ਇਹ ਯੁੱਗ ਲਾਲ ਕਿਲ੍ਹੇ ਉੱਪਰ ਸਿੱਟਿਆਂ ਦਾ ਤਾਜ ਪਹਿਨੀ ਸਮੇਂ ਦੀ ਸਲਾਮੀ ਲਏਗਾ ਤਾਂ ਤੁਸਾਂ ਨੂੰ ਸੱਚ ਦੇ ਅਸਲ ਅਰਥ ਸਮਝ ਆਵਣਗੇ। ਹੁਣ ਸਾਡੀ ਉਪੱਦਰੀ ਜਾਤ ਨੂੰ ਇਸ ਯੁੱਗ ਦੀ ਫਿਤਰਤ ਤਾਂ ਭਾਵੇਂ ਆਖ ਸਕਦੇ ਹੋ, ਇਹ ਕਹਿ ਛੱਡਣਾ ਕਿ ਝੁੱਗੀਆਂ 'ਚ ਪਸਰਿਆ ਸੱਚ ਕੋਈ ਸ਼ੈ ਨਹੀਂ, ਕਿੱਡਾ ਕੁ ਸੱਚ ਹੈ? ਤੁਸਾਂ ਦੇ ਮੰਨਣ ਜਾਂ ਨਾ ਮੰਨਣ ਵਿੱਚ ਸੱਚ ਨੂੰ ਕੋਈ ਫਰਕ ਨਹੀਂ ਪੈਂਦਾ।
ਬਹੁਤ ਉਹਨੇ ਸਿੰਬੋਲਿਕ ਜਾਂ ਪ੍ਰਤੀਕਾਤਮਕ ਗੱਲ ਕੀਤੀ ਹੈ ਇਸ ਕਵਿਤਾ ਦੇ ਵਿੱਚ ਆਪਣੀ ਵਿੱਚ। ਅੱਗੇ ਦੇਖਣਾ, ਆਹ ਉਸ ਦੀ ਬਹੁਤ ਕਮਾਲ ਦੀ ਰਚਨਾ, 2 ਤੇ 2 3। ਮੈਂ ਸਿੱਧ ਕਰ ਸਕਦਾ ਹਾਂ ਕਿ 2 ਤੇ 2 3 ਹੁੰਦੇ ਹਨ। ਵਰਤਮਾਨ ਮਿਥਿਹਾਸ ਹੁੰਦਾ ਹੈ। ਮਨੁੱਖੀ ਸ਼ਕਲ ਚਮਚੇ ਵਰਗੀ ਹੁੰਦੀ ਹੈ। ਤੁਸੀਂ ਜਾਣਦੇ ਹੋ, ਕਚਹਿਰੀਆਂ, ਬੱਸ ਅੱਡਿਆਂ ਤੇ ਪਾਰਕਾਂ ਵਿੱਚ 100-100 ਦੇ ਨੋਟ ਤੁਰਦੇ ਫਿਰਦੇ ਹਨ। ਡਾਇਰੀਆਂ ਲਿਖਦੇ, ਤਸਵੀਰਾਂ ਲੈਂਦੇ ਤੇ ਰਿਪੋਰਟਾਂ ਭਰਦੇ ਹਨ। ਕਾਨੂੰਨ ਰੱਖਿਆ ਕੇਂਦਰ ਵਿੱਚ ਪੁੱਤਰ ਨੂੰ ਮਾਂ 'ਤੇ ਚੜ੍ਹਾਇਆ ਜਾਂਦਾ ਹੈ। ਖੇਤਾਂ ਵਿੱਚ ਡਾਕੂ ਦਿਹਾੜੀਆਂ 'ਤੇ ਕੰਮ ਕਰਦੇ ਹਨ। ਮੰਗਾਂ ਮੰਨੀਆਂ ਜਾਣ ਦਾ ਐਲਾਨ ਬੰਬਾਂ ਨਾਲ ਕੀਤਾ ਜਾਂਦਾ ਹੈ। ਆਪਣੇ ਲੋਕਾਂ ਦੇ ਪਿਆਰ ਦਾ ਅਰਥ ਦੁਸ਼ਮਣ ਦੇਸ਼ ਦੀ ਏਜੰਟੀ ਹੁੰਦਾ ਹੈ ਅਤੇ ਵੱਧ ਤੋਂ ਵੱਧ ਗੱਦਾਰੀ ਦਾ ਤਗਮਾ ਵੱਡੇ ਤੋਂ ਵੱਡਾ ਰੁਤਬਾ ਹੋ ਸਕਦਾ ਹੈ। ਤਾਂ 2 ਤੇ 2 3 ਵੀ ਹੋ ਸਕਦੇ ਹਨ। ਵਰਤਮਾਨ ਮਿਥਿਹਾਸ ਹੋ ਸਕਦਾ ਹੈ। ਮਨੁੱਖੀ ਸ਼ਕਲ ਵੀ ਚਮਚੇ ਵਰਗੀ ਹੋ ਸਕਦੀ ਹੈ। ਆਹ ਕਵਿਤਾ ਦੇਖਣਾ, ਮੇਰੀ ਮਾਂ ਦੀਆਂ ਅੱਖਾਂ। ਜਦ ਇੱਕ ਕੁੜੀ ਨੇ ਮੈਨੂੰ ਕਿਹਾ ਮੈਂ ਬਹੁਤ ਸੋਹਣਾ ਹਾਂ, ਤਾਂ ਮੈਨੂੰ ਉਸ ਦੀਆਂ ਅੱਖਾਂ 'ਚ ਨੁਕਸ ਜਾਪਿਆ ਸੀ। ਮੇਰੇ ਭਾਣੇ ਤਾਂ ਉਹ ਸੋਹਣੇ ਸਨ ਮੇਰੇ ਪਿੰਡ ਵਿੱਚ ਜੋ ਵੋਟ ਫੇਰੀ 'ਤੇ ਜਾਂ ਉਦਘਾਟਨ ਦੀ ਰਸਮ ਵਾਸਤੇ ਆਉਂਦੇ ਹਨ। ਇੱਕ ਦਿਨ ਜੱਟੂ ਦੀ ਹੱਟੀ ਤੋਂ ਮੈਨੂੰ ਕਣਸੋ ਮਿਲੀ ਕਿ ਉਹਨਾਂ ਦੇ ਸਿਰ ਦਾ ਸੁਨਹਿਰੀ ਤਾਜ ਚੋਰੀ ਦਾ ਹੈ। ਮੈਂ ਉਸ ਦਿਨ ਪਿੰਡ ਛੱਡ ਦਿੱਤਾ। ਮੇਰਾ ਵਿਸ਼ਵਾਸ ਸੀ ਕਿ ਤਾਜਾਂ ਵਾਲੇ ਚੋਰ ਹਨ, ਤਾਂ ਫਿਰ ਸੋਹਣੇ ਹੋਰ ਹਨ। ਸ਼ਹਿਰਾਂ ਵਿੱਚ ਮੈਂ ਥਾਂ-ਥਾਂ ਕੋਝ ਦੇਖਿਆ, ਪ੍ਰਕਾਸ਼ਨਾਂ ਵਿੱਚ, ਕੈਫਿਆਂ ਵਿੱਚ, ਦਫ਼ਤਰਾਂ ਤੇ ਥਾਣਿਆਂ ਵਿੱਚ, ਅਤੇ ਮੈਂ ਦੇਖਿਆ ਇਹ ਕੋਝ ਦੀ ਨਦੀ ਦਿੱਲੀ ਦੇ ਗੋਲ ਪਰਬਤ ਵਿੱਚੋਂ ਸਿੰਮਦੀ ਹੈ ਅਤੇ ਉਸ ਗੋਲ ਪਰਬਤ ਵਿੱਚ ਸੁਰਾਖ ਕਰਨ ਲਈ ਮੈਂ ਕੋਝ ਵਿੱਚ ਵੜਿਆ, ਕੋਝ ਸੰਗ ਲੜਿਆ ਤੇ ਕਈ ਵਾਰ ਲਹੂ ਲੁਹਾਨ ਵਰ੍ਹਿਆਂ ਕੋਲੋਂ ਲੰਘਿਆ ਤੇ ਹੁਣ ਮੈਂ ਚਿਹਰੇ ਉੱਤੇ ਯੁੱਧ ਦੇ ਨਿਸ਼ਾਨ ਲੈ ਕੇ ਦੋ ਘੜੀ ਲਈ ਪਿੰਡ ਆਇਆ ਹਾਂ। ਤੇ ਉਹੀਓ 40 ਵਰ੍ਹਿਆਂ ਦੀ ਕੁੜੀ ਆਪਣੇ ਲਾਲ ਨੂੰ ਬਦਸੂਰਤ ਕਹਿੰਦੀ ਹੈ ਤੇ ਮੈਨੂੰ ਫੇਰ ਉਸ ਦੀਆਂ ਅੱਖਾਂ 'ਚ ਨੁਕਸ ਲੱਗਦਾ ਹੈ। ਇਹਦੇ 'ਚ ਪਾਸ਼ ਨੇ ਰਿਅਲਿਸਟਿਕ ਅਪਰੋਚ ਜ਼ਿੰਦਗੀ ਪ੍ਰਤੀ ਬਣਾਈ ਆ ਕਿ ਜ਼ਿੰਦਗੀ ਦੇ ਦੌਰ ਹੁੰਦੇ, ਜਵਾਨੀ ਵੇਲੇ ਆਪਣੀ ਕੋਈ ਸੋਚ ਹੋਰ ਹੁੰਦੀ ਆ, ਪਰ ਜਦੋਂ ਆਪਾਂ ਸੱਚਾਈ ਨੂੰ ਦੇਖ ਲੈਂਦੇ ਹਾਂ, ਆਪਾਂ ਹੋਰ ਹੁੰਦੇ ਹਾਂ। ਉਹੀ ਕੁੜੀ ਜਿਹੜੀ ਬਾਰੇ ਉਹ ਕਹਿੰਦਾ ਕਿ ਮੈਨੂੰ ਸੋਹਣਾ ਆਖਦੀ ਸੀ, ਆਪਣੇ ਖੁਦ ਦੇ ਬੱਚੇ ਨੂੰ ਜ਼ਿੰਦਗੀ ਦੀਆਂ ਤਕਲੀਫਾਂ ਤੋਂ ਬਾਅਦ ਉਹ ਬਦਸੂਰਤ ਆਖਦੀ ਆ। ਆਹ ਦੇਖਣਾ, ਹਰ ਬੋਲ 'ਤੇ ਮਰਦਾ ਰਹੀਂ। ਜਦੋਂ ਮੈਂ ਜਨਮਿਆ ਤਾਂ ਜਿਉਣ ਦੀ ਸਹੁੰ ਖਾ ਕੇ ਜੰਮਿਆ ਤੇ ਹਰ ਵਾਰ ਜਦੋਂ ਮੈਂ ਤਿਲਕ ਕੇ ਡਿੱਗਿਆ, ਮੇਰੀ ਮਾਂ ਲਾਹਨਤਾਂ ਪਾਉਂਦੀ ਰਹੀ। ਕੋਈ ਸਾਹਿਬਾ ਮੇਰੇ ਕਾਇਦੇ 'ਤੇ ਗਲਤ ਪੜ੍ਹਦੀ ਰਹੀ, ਅੱਖਰਾਂ 'ਤੇ ਡੋਲ੍ਹ ਕੇ ਸਿਆਹੀ ਤਖਤੀ ਮਿਟਾਉਂਦੀ ਰਹੀ। ਹਰ ਜਸ਼ਨ 'ਤੇ ਹਾਰ ਮੇਰੀ ਕਾਮਯਾਬੀ ਦੇ ਉਸ ਨੂੰ ਪਹਿਨਾਏ ਗਏ। ਮੇਰੀ ਗਲੀ ਦੇ ਮੋੜ ਤੱਕ ਆ ਕੇ ਉਹ ਮੁੜ ਜਾਂਦੀ ਰਹੀ। ਮੇਰੀ ਮਾਂ ਦਾ ਵਚਨ ਹੈ, ਹਰ ਬੋਲ 'ਤੇ ਮਰਦਾ ਰਹੀਂ।
ਤੇਰੇ ਜ਼ਖਮੀ ਜਿਸਮ ਨੂੰ ਬੱਕੀ ਬਚਾਉਂਦੀ ਰਹੇਗੀ। ਜਦ ਵੀ ਮੇਰੇ ਸਿਰ 'ਤੇ ਕੋਈ ਤਲਵਾਰ ਲਿਸ਼ਕੀ ਹੈ, ਮੈਂ ਕੇਵਲ ਮੁਸਕਰਾਇਆ ਹਾਂ ਤੇ ਮੈਨੂੰ ਨੀਂਦ ਆ ਜਾਂਦੀ ਰਹੀ ਹੈ। ਜਦ ਮੇਰੀ ਬੱਕੀ ਨੂੰ ਮੇਰੀ ਲਾਸ਼ ਦੇ ਟੁਕੜੇ ਉਠਾ ਸਕਣ ਦੀ ਸੋਝੀ ਆ ਗਈ, ਉਦੋਂ ਮੈਂ ਮਿਰਜ਼ਾ ਨਹੀਂ ਰਹਾਂਗਾ। ਇਹਦੇ ਵਿੱਚ ਉਹਨੇ ਓਪੋਜਿਟ ਮੀਨਿੰਗ ਦਿੱਤਾ, ਵਿਰੋਧਾਭਾਸ, ਉਲਟ ਭਾਵੀ ਸਥਿਤੀ ਅਤੇ ਲੋਕ ਗੀਤਾਂ ਦੀ ਪਰੰਪਰਾ ਨੂੰ ਉਲਟਾਇਆ। ਵਿਸ਼ੇਸ਼ ਤੌਰ 'ਤੇ ਮਿਰਜ਼ਾ ਸਾਹਿਬਾ ਦੀ ਕਹਾਣੀ ਦਾ ਜਿਹੜਾ ਹੈ ਉਹਨੇ ਉਲਟ ਭਾਵੀ ਦ੍ਰਿਸ਼ ਪੇਸ਼ ਕੀਤਾ। ਆਹ ਕਵਿਤਾ ਦੇਖਣਾ 12ਵੀਂ ਜਮਾਤ ਵਿੱਚ ਵੀ ਲੱਗੀ ਹੋਈ ਸੀ ਅੱਗੇ ਇਲੈਕਟਿਵ ਪੰਜਾਬੀ ਵਿੱਚ, ਹੁਣ ਮੈਨੂੰ ਨਹੀਂ ਪਤਾ ਵੀ ਲੱਗੀ ਹੈ ਕਿ ਨਹੀਂ, ਚੋਣਵੀਂ ਪੰਜਾਬੀ ਸੀ ਅੱਗੇ। ਮੇਰਾ ਹੁਣ ਹੱਕ ਬਣਦਾ ਹੈ, ਮੈਂ ਟਿਕਟ ਖਰਚ ਕੇ ਤੁਹਾਡਾ ਜਮਹੂਰੀਅਤ ਦਾ ਨਾਟ ਦੇਖਿਆ ਹੈ। ਹੁਣ ਤਾਂ ਮੇਰਾ ਨਾਟਕ ਹਾਲ 'ਚ ਬਹਿ ਕੇ ਹਾਏ ਹਾਏ ਆਖਣ ਤੇ ਚੀਕਾਂ ਮਾਰਨ ਦਾ ਹੱਕ ਬਣਦਾ ਹੈ। ਤੁਸੀਂ ਵੀ ਟਿਕਟ ਦੀ ਵਾਰੀ ਟਕੇ ਦੀ ਛੋਟ ਨਹੀਂ ਕੀਤੀ ਤੇ ਮੈਂ ਵੀ ਆਪਣੀ ਪਸੰਦ ਦੀ ਬਾਂਹ ਫੜ ਕੇ ਗੱਦੇ ਪਾੜ ਸੁੱਟਾਂਗਾ ਤੇ ਪਰਦੇ ਪਾੜ ਸੁੱਟਾਂਗਾ। ਇਹਦੇ ਵਿੱਚ ਉਹਨੇ ਜਿਹੜਾ ਹੈ ਸਾਡਾ ਕਰਪਟ ਸਿਸਟਮ ਆ, ਉਹਦੇ ਵਿਰੁੱਧ ਵਿਦਰੋਹ ਦੀ ਗੱਲ ਕੀਤੀ ਆ। ਆਹ ਇੱਕ ਹੋਰ ਕਮਾਲ ਦੀ ਕਵਿਤਾ ਦੇਖਣਾ, ਗਲੇ ਸੜੇ ਫੁੱਲਾਂ ਦੇ ਨਾਂ। ਅਸੀਂ ਤਾਂ ਪਿੰਡਾਂ ਦੇ ਵਾਸੀ ਹਾਂ, ਤੁਸੀਂ ਸ਼ਹਿਰ ਦੇ ਵਾਸੀ ਤਾਂ ਸੜਕਾਂ ਵਾਲੇ ਹੋ। ਤੁਸੀਂ ਕਾਸ ਨੂੰ ਰੀਂਗ ਰੀਂਗ ਕੇ ਚੱਲਦੇ ਹੋ, ਸਾਡਾ ਮਨ ਪਰਚਾਵਾ ਤਾਂ ਹੱਟੀ ਭੱਠੀ ਹੈ। ਤੁਸੀਂ ਕਲੱਬਾਂ ਸਿਨੇਮੇ ਵਾਲੇ ਸਾਥੋਂ ਪਹਿਲਾਂ ਬੁੱਢੇ ਕੀਕਣ ਹੋ ਜਾਂਦੇ ਹੋ। ਸਾਡੀ ਦੌੜ ਤਾਂ ਕਾਲੇ ਮਹਿਰ ਦੀ ਮਟੀ ਤੀਕ ਜਾਂ ਤੁਲਸੀ ਸੂਦ ਦੇ ਟੂਣੇ ਤੱਕ ਹੈ। ਤੁਸੀਂ ਤਾਂ ਕਹਿੰਦੇ ਚੰਦ ਦੀਆਂ ਗੱਲਾਂ ਕਰਦੇ ਹੋ, ਤੁਸੀਂ ਅਸਾਥੋਂ ਪਹਿਲਾਂ ਕਿਉਂ ਮਰ ਜਾਂਦੇ ਹੋ? ਅਸੀਂ ਕਾਲਜੇ ਕੱਟ ਕੱਟ ਕੇ ਸੀ ਸੀ ਨਹੀਂ ਕੀਤੀ। ਤੁਸੀਂ ਜੋ ਰੰਗ ਬਰੰਗੇ ਝੰਡੇ ਚੁੱਕੀ ਫਿਰਦੇ, ਖਾਂਦੇ ਪੀਂਦੇ ਮੌਤ 'ਤੇ ਛੜਾਂ ਚਲਾਉਂਦੇ ਹੋ, ਇਹ ਬੌੜੀ ਧਾੜਿਆਂ ਕਿਹੜੀ ਗੱਲ ਦੀ ਕਰਦੇ ਹੋ? ਦੇਖਿਓ ਹੁਣ, ਇਹ ਸੁੱਕੀ ਰੋਟੀ ਗੰਢੇ ਨਾਲ ਚਬਾਵਣ ਵਾਲੇ ਤੁਹਾਡੇ ਸ਼ਹਿਰ ਦੀਆਂ ਸੜਕਾਂ ਕਮਰੇ ਨਿਗਲ ਜਾਣ ਲਈ ਆ ਪਹੁੰਚੇ ਹਨ। ਇਹ ਤੁਹਾਡੀ ਡਾਈਨਿੰਗ ਟੇਬਲ ਤੇ ਟਰੇਆਂ ਤੱਕ ਨਿਗਲ ਜਾਣਗੇ। ਜਦ ਸਾਡੀ ਰੋਟੀ 'ਤੇ ਡਾਕੇ ਪੈਂਦੇ ਸਨ, ਜਦ ਸਾਡੀ ਇੱਜ਼ਤ ਨੂੰ ਸੰਨ੍ਹਾਂ ਲੱਗਦੀਆਂ ਸਨ, ਤਾਂ ਅਸੀਂ ਅਨਪੜ੍ਹ ਪੇਂਡੂ ਮੂੰਹ ਦੇ ਗੂੰਗੇ ਸਾਂ। ਤੁਹਾਡੀ ਲਚਕੋ ਕਾਫੀ ਹਾਊਸ 'ਚ ਕੀ ਕਰਦੀ ਸੀ? ਤੁਹਾਨੂੰ ਪੜ੍ਹਿਆਂ ਲਿਖਿਆਂ ਨੂੰ ਕੀ ਹੋਇਆ ਸੀ? ਅਸੀਂ ਤੁਹਾਡੀ ਖਾਹਿਸ਼ ਦਾ ਅਪਮਾਨ ਨਹੀਂ ਕਰਦੇ। ਅਸੀਂ ਤੁਹਾਨੂੰ ਆਦਰ ਸਹਿਤ ਸਣੇ ਤੁਹਾਡੇ ਹੋਂਦਵਾਦ ਦੇ ਬਰਛੇ ਦੀ ਨੋਕ 'ਤੇ ਟੰਗ ਕੇ ਚੰਦ ਉੱਤੇ ਅਪੜਾ ਦੇਵਾਂਗੇ। ਅਸੀਂ ਤਾਂ ਸਾਦ ਪੁਰਾਦੇ ਪੇਂਡੂ ਬੰਦੇ ਹਾਂ। ਸਾਡੇ ਕੋਲ ਅਪੋਲੋ ਹੈ ਨਾ ਲੂਨਾ ਹੈ। ਇਹਦੇ ਵਿੱਚ ਮਜ਼ਦੂਰ ਵਰਗ ਅਤੇ ਕਿਸਾਨ ਵਰਗ ਦਾ ਵਿਰੋਧ ਦਰਜ ਕਰਵਾਇਆ ਗਿਆ ਅਤੇ ਆਹ ਅਪੋਲੋ ਅਤੇ ਲੂਨਾ ਉਹਨਾਂ ਵੇਲਿਆਂ ਦੇ ਵਿੱਚ ਜਿਹੜਾ ਹੈ ਸਾਮਰਾਜਵਾਦ ਸੀ, ਉਹਦਾ ਬਹਿਸ਼ਕਾਰ ਕੀਤਾ ਗਿਆ, ਕਿਉਂਕਿ ਇਹ ਉਹਨਾਂ ਵੇਲਿਆਂ ਵਿੱਚ ਅਮਰੀਕਾ ਅਤੇ ਰੂਸ ਵੱਲੋਂ ਭੇਜੇ ਹੋਏ ਮਤਲਬ ਰਾਕਟ ਸੀ, ਜੋ ਕਿ ਉਹਨਾਂ ਨੇ ਚੰਦਰਮਾ ਵੱਲ ਭੇਜੇ ਸੀ।
ਆਹ ਇੱਕ ਹੋਰ ਕਵਿਤਾ ਉਸਦੀ ਦੇਖਣਾ, ਜਦ ਬਗਾਵਤ ਖੌਲਦੀ ਹੈ। ਹਨੇਰੀਆਂ ਸ਼ਾਹ ਹਨੇਰੀਆਂ ਰਾਤਾਂ ਦੇ ਵਿੱਚ ਜਦ ਪਲ ਪਲਾਂ ਤੋਂ ਸਹਿਮਦੇ ਹਨ, ਤ੍ਰਭਕਦੇ ਹਨ ਚੁਬਾਰਿਆਂ ਦੀ ਰੌਸ਼ਨੀ, ਤਦ ਬਾਰੀਆਂ 'ਚੋਂ ਕੁੱਦ ਕੇ ਖੁਦਕੁਸ਼ੀ ਕਰ ਲੈਂਦੀ ਹੈ। ਇਹਨਾਂ ਸ਼ਾਂਤ ਰਾਤਾਂ ਦੇ ਗਰਭ 'ਚ ਜਦ ਬਗਾਵਤ ਖੌਲਦੀ ਹੈ, ਚਾਨਣੇ ਬੇਚਾਨਣੇ ਵੀ ਕਤਲ ਹੋ ਸਕਦਾ ਹਾਂ ਮੈਂ। ਯੁੱਗ ਪਲਟਾਵਾ, ਆਹ ਬੜੀ ਕਮਾਲ ਦੀ ਉਸਦੀ ਰਚਨਾ ਹੈ। ਅੱਧੀ ਰਾਤੇ ਮੇਰਾ ਕਾਂਬਾ ਸੱਤ ਰਜਾਈਆਂ ਨਾਲ ਵੀ ਨਾ ਰੁਕਿਆ। ਸਤਲੁਜ ਮੇਰੇ ਬਿਸਤਰੇ 'ਚ ਲਹਿ ਗਿਆ, ਸੱਤ ਰਜਾਈਆਂ ਗਿੱਲੀਆਂ, ਤਾਪ 106, 107, ਹਰ ਸਾਹ ਮੁੜਕੋ ਮੁੜਕੀ। ਯੁੱਗ ਨੂੰ ਪਲਟਾਉਣ ਵਿੱਚ ਮਸ਼ਰੂਫ ਲੋਕ ਬੁਖਾਰ ਨਾਲ ਨਹੀਂ ਮਰਦੇ। ਮੌਤ ਦੇ ਕੰਧੇ 'ਤੇ ਜਾਣ ਵਾਲਿਆਂ ਲਈ ਮੌਤ ਤੋਂ ਪਿੱਛੋਂ ਜ਼ਿੰਦਗੀ ਦਾ ਸਫ਼ਰ ਸ਼ੁਰੂ ਹੁੰਦਾ ਹੈ। ਮੈਨੂੰ ਜਿਸ ਸੂਰਜ ਦੀ ਧੁੱਪ ਵਰਜਿਤ ਹੈ, ਮੈਂ ਉਸ ਦੀ ਛਾਂ ਤੋਂ ਵੀ ਇਨਕਾਰ ਕਰ ਦੇਵਾਂਗਾ। ਮੇਰਾ ਲਹੂ ਤੇ ਮੁੜਕਾ ਮਿੱਟੀ ਵਿੱਚ ਡੁੱਲ੍ਹ ਗਿਆ ਹੈ ਤੇ ਮਿੱਟੀ ਵਿੱਚ ਦੱਬੇ ਜਾਣ 'ਤੇ ਵੀ ਉੱਗ ਆਵਾਂਗਾ। ਇਹਦੇ ਵਿੱਚ ਉਹਨੇ ਕਵੀਆਂ ਦੀ ਜ਼ਿੰਦਗੀ ਦਾ ਜਿਹੜਾ ਹੈ ਦ੍ਰਿਸ਼ ਚਿਤਰਨ ਕੀਤਾ ਹੈ, ਪਰ ਇੱਕ ਉਹਨੇ ਆਸ਼ਾਵਾਦੀ ਗੱਲ ਕੀਤੀ ਹੈ ਕਿ ਯੁੱਗ ਨੂੰ ਪਲਟਾਉਣ ਵਿੱਚ ਮਸ਼ਰੂਫ ਲੋਕ ਬੁਖਾਰ ਨਾਲ ਨਹੀਂ ਮਰਦੇ। ਆਹ ਦੇਖਣਾ, ਅਰਥਾਂ ਦਾ ਅਪਮਾਨ। ਤੁਸਾਂ ਨੇ ਜਾਣ ਬੁੱਝ ਕੇ ਅਰਥਾਂ ਦਾ ਅਪਮਾਨ ਕੀਤਾ ਹੈ। ਅਵਾਰਾ ਸ਼ਬਦਾਂ ਦਾ ਇਲਜ਼ਾਮ ਹੁਣ ਕਿਸ ਨੂੰ ਦੇਵੋਗੇ? ਮੈਨੂੰ ਇਹ ਰੁੱਖ ਪੁੱਛਦੇ ਹਨ ਕਿ ਉਸ ਸੂਰਜ ਨੂੰ ਕੀ ਕਹੀਏ ਜਿਹੜਾ ਕਿ ਗਰਮ ਨਾ ਹੋਵੇ, ਜਿਹਦਾ ਰੰਗ ਲਾਲ ਨਾ ਹੋਵੇ। ਮੈਂ ਰੁੱਖਾਂ ਵੱਲ ਤੱਕਦਾ ਹਾਂ, ਹਵਾ ਦੇ ਰੰਗ ਗਿਣਦਾ ਹਾਂ ਤੇ ਰੁੱਤ ਦਾ ਨਾਪ ਕਰਦਾ ਹਾਂ ਤੇ ਮੈਥੋਂ ਫੇਰ ਸੂਰਜ ਨੂੰ ਬੇਦੋਸ਼ਾ ਆਖ ਨਹੀਂ ਹੁੰਦਾ। ਮੈਂ ਸੂਰਜ ਵਾਸਤੇ ਗੁਸਤਾਖ ਸ਼ਬਦਾਂ ਨੂੰ ਸਵੰਬਰ 'ਚ ਬਿਠਾਉਂਦਾ ਹਾਂ। ਤੁਸੀਂ ਸਮਝੋਗੇ ਮੈਂ ਰੋਟੀ 'ਤੇ ਖੜ੍ਹ ਕੇ ਖੱਡ ਦੇ ਵਿੱਚ ਛਾਲ ਮਾਰੀ ਹੈ। ਅਸਲ ਗੱਲ ਹੋਰ ਹੈ, ਮੈਂ ਤਾਂ ਖੱਡਾਂ ਦੇ ਅਰਥ ਬਦਲੇ ਹਨ, ਹਵਾ ਨੂੰ ਪੀਂਘ ਮੰਨਿਆ ਹੈ ਤੇ ਪਰਬਤ ਨੂੰ ਪੜੁੱਲ ਦਾ ਰੂਪ ਦਿੱਤਾ ਹੈ। ਮੈਂ ਤੁਸਾਂ ਲਈ ਖੁਦਕੁਸ਼ੀ ਦੇ ਅਰਥ ਬਦਲੇ ਹਨ। ਮੇਰੇ ਸਾਥੀ, ਤੁਸਾਂ ਲਈ ਜ਼ਿੰਦਗੀ ਦੇ ਅਰਥ ਬਦਲਣਗੇ। ਤੁਸਾਂ ਜੋ ਮਰਨ ਲੱਗਿਆਂ ਜ਼ਿੰਦਗੀ ਨੂੰ ਜਾਣ ਵੀ ਲਿੱਤਾ, ਤੁਹਾਡੀ ਕੌਣ ਮੰਨੇਗਾ, ਤੁਹਾਨੂੰ ਕੌਣ ਬਖਸ਼ੇਗਾ, ਜਿਨ੍ਹਾਂ ਨੇ ਜਾਣ ਬੁੱਝ ਕੇ ਅਰਥਾਂ ਦਾ ਅਪਮਾਨ ਕੀਤਾ ਹੈ। ਇਸ ਕਵਿਤਾ ਦੇ ਵਿੱਚ ਪਾਸ਼ ਨੇ ਜਿਹੜਾ ਹੈ ਆਪਣੀ ਖੁੱਲ੍ਹੀ ਡੁੱਲ੍ਹੀ ਸੋਚ ਦਾ ਜ਼ਿਕਰ ਕੀਤਾ ਹੈ। ਆਹ ਉਸਦੀ ਕਵਿਤਾ ਦੇਖਣਾ, ਵਕਤ ਦੀ ਲਾਸ਼। ਜਿਨ੍ਹਾਂ ਨੇ ਪਤਝੜ ਦੇ ਆਖਰੀ ਦਿਨ ਬੁੱਕਲ 'ਚ ਸਾਂਭ ਲਏ ਸਨ ਤੇ ਹੁਣ ਜੇ ਇਹ ਬਸੰਤ ਦੀ ਗੱਲ ਕਰਦੇ ਵੀ ਹਨ ਤਾਂ ਜਿਵੇਂ ਸ਼ਬਦਾਂ ਦੇ ਸਾਹ ਟੁੱਟਦੇ ਹੋਣ, ਜਿਵੇਂ ਅਮਲੀ ਤਰੋਟਿਆ ਗਿਆ ਹੋਵੇ। ਤੇ ਇਹਨਾਂ ਦੇ ਗੁਆਂਢ ਜਿਹੜੇ ਸ਼ੈਤਾਨ ਸਿਰਫਿਰੇ ਛੋਕਰੇ ਇਤਿਹਾਸ ਦੀਆਂ ਕੰਧਾਂ ਉੱਤੇ ਕੁਝ ਲਿਖਣ ਵਿੱਚ ਮਸ਼ਰੂਫ ਹਨ, ਉਹਨਾਂ ਨੂੰ ਵਿਆਹ ਜਾਪਦੇ ਹਨ, ਜਿਵੇਂ ਕੋਈ 12ਵੇਂ ਸਾਲ ਵਿੱਚ ਰਿਸ਼ੀ ਦੀ ਤਾੜੀ ਭੰਗ ਕਰਦਾ ਏ, ਜਿਵੇਂ ਸੁਹਾਗ ਦੀ ਸੇਜ 'ਤੇ ਮਹਿਮਾਨ ਸੌਂ ਜਾਣ। ਉਹਨਾਂ ਦੇ ਕੋਲ ਉਸ ਦਾ ਦਿੱਤਾ ਬਹੁਤ ਕੁਝ ਹੈ। ਇਹ ਡਿਗਰੀਆਂ ਦੇ ਫੱਟੇ 'ਤੇ ਸੌਂ ਸਕਦੇ ਹਨ ਤੇ ਅਲੰਕਾਰਾਂ ਦੇ ਓਵਰਕੋਟ ਪਹਿਨਦੇ ਹਨ। ਉਹਨਾਂ ਲਈ ਜ਼ਿੰਦਗੀ ਦੇ ਅਰਥ ਸਿਫਾਰਿਸ਼ ਹਨ।
ਕੈਦ ਨੂੰ ਉਹ ਕੋਕਾ ਕੋਲਾ ਵਾਂਗ ਪੀਂਦੇ ਹਨ ਤੇ ਹਰ ਅੱਜ ਨੂੰ ਕੱਲ੍ਹ ਵਿੱਚ ਬਦਲ ਕੇ ਖੁਸ਼ ਹੁੰਦੇ ਹਨ। ਇਹ ਰਾਤ ਨੂੰ ਸੌਣ ਲੱਗੇ ਪਜਾਮਿਆਂ ਸਲਵਾਰਾਂ ਦੀਆਂ ਗੰਢਾਂ ਟੋਹ ਕੇ ਸੌਂਦੇ ਹਨ ਤੇ ਸਵੇਰ ਨੂੰ ਜਦ ਇਹ ਉੱਠਦੇ ਹਨ ਤਾਂ ਬੱਕਰੀ ਵਾਂਗ ਨਿਢਾਲ, ਜਿਵੇਂ ਵਕਤ ਦੀ ਲਾਸ਼ ਮੁਸ਼ਕ ਗਈ ਹੋਵੇ, ਜਿਵੇਂ ਦਹੀਂ ਬੁਸ ਗਿਆ ਹੋਵੇ। ਜਦ ਇਹ ਆਪਣੇ ਆਪ ਨੂੰ ਮਰਿਆ ਪਿਆ ਤੱਕਦੇ ਹਨ ਤਾਂ ਜ਼ਿੰਦਗੀ ਨੂੰ ਚੇਤੇ ਵਿੱਚ ਲਿਆਉਣ ਲਈ ਤਿਗੜਮ ਲੜਾਉਂਦੇ ਹਨ, ਜਿਵੇਂ ਕੋਈ ਉਂਗਲਾਂ 'ਤੇ ਹਾਸਲ ਗਿਣਦਾ ਹੈ, ਜਿਵੇਂ ਕੋਈ ਰਿੜ੍ਹਨਾ ਸਿੱਖਣੋਂ ਪਹਿਲਾਂ ਦੀ ਉਮਰ ਨੂੰ ਯਾਦ ਕਰਦਾ ਹੈ। ਆਹ ਕਵਿਤਾ ਦੇਖਣਾ। ਵੇਲਾ ਆ ਗਿਆ ਹੈ, ਹੁਣ ਵਕਤ ਆ ਗਿਆ ਹੈ ਕਿ ਆਪੋ ਆਪਣੇ ਵਿਚਲੇ ਰਿਸ਼ਤੇ ਦਾ ਇਕਬਾਲ ਕਰੀਏ ਤੇ ਵਿਚਾਰਾਂ ਦੀ ਲੜਾਈ ਮੱਛਰਦਾਨੀ ਵਿੱਚੋਂ ਬਾਹਰ ਹੋ ਕੇ ਲੜੀਏ ਤੇ ਹਰ ਇੱਕ ਦੇ ਗਿਲੇ ਦੀ ਸ਼ਰਮ ਨੰਗੇ ਮੂੰਹ 'ਤੇ ਜਰੀਏ। ਵਕਤ ਆ ਗਿਆ ਹੈ ਕਿ ਹੁਣ ਉਸ ਕੁੜੀ ਨੂੰ ਜੋ ਮਸ਼ੂਕਾ ਬਣਨ ਤੋਂ ਪਹਿਲਾਂ ਹੀ ਪਤਨੀ ਬਣ ਗਈ, ਭੈਣ ਕਹਿ ਦਈਏ। ਲਹੂ ਦੇ ਰਿਸ਼ਤੇ ਦਾ ਪਿੰਗਲ ਬਦਲੀਏ ਤੇ ਮਿੱਤਰਾਂ ਦੀ ਨਵੀਂ ਪਹਿਚਾਣ ਘੜੀਏ। ਆਪੇ ਆਪਣੇ ਲਹੂ ਦੇ ਦਰਿਆ ਨੂੰ ਤਰੀਏ। ਸੂਰਜ ਨੂੰ ਖੁਨਾਮੀ ਤੋਂ ਬਚਾਉਣ ਲਈ ਹੋ ਸਕੇ ਤਾਂ ਰਾਤ ਭਰ ਆਪ ਬਲੀਏ। ਆਹ ਬੜੀ ਕਮਾਲ ਦੀ ਉਸਦੀ ਕਵਿਤਾ ਹੈ ਤੇ ਨਸ਼ੇੜੀ ਬੰਦਿਆਂ ਨਾਲ ਵੀ ਸੰਬੰਧਿਤ ਹੈ, ਵਿਸਥਾਪਣ। ਜਦ ਅਮਲੀ ਤੋਂ ਅਫੀਮ ਛੁੱਟਦੀ ਹੈ ਤਾਂ ਅੱਧੀ ਅੱਧੀ ਰਾਤੇ ਜਾ ਛੱਪੜ 'ਚ ਵੜਦਾ ਹੈ, ਖੂਹ 'ਚ ਉਤਰ ਕੇ ਵੀ ਪਿੰਡਾ ਸੜਦਾ ਹੈ, ਪਲ ਪਲ ਪਿੱਛੋਂ ਜੰਗਲ ਪਾਣੀ ਜਾਂਦਾ ਹੈ। ਆਪਣੇ ਅੰਦਰ ਮਰੇ ਪਏ ਸ਼ੇਰ ਦੀ ਬੜੀ ਬੂ ਆਉਂਦੀ ਹੈ। ਅਮਲੀ ਬੀੜਾ ਲਾ ਕੇ ਮੁਰਦਾ ਸ਼ੇਰ ਨੂੰ ਦੋ ਸਾਹ ਹੋਰ ਦਿਵਾਉਣਾ ਚਾਹੁੰਦਾ ਹੈ, ਪਰ ਮਰਿਆ ਹੋਇਆ ਸ਼ੇਰ ਕਦੋਂ ਦਮ ਫੜਦਾ ਹੈ? ਅਮਲੀ ਤੋਂ ਜਦ ਅਫੀਮ ਛੁੱਟਦੀ ਹੈ। ਮੈਂ ਕਵਿਤਾ ਬੜੀ ਕਮਾਲ ਦੀ ਇਸ ਕਰਕੇ ਮੰਨਦਾ ਕਿ ਪਾਸ਼ ਨੇ ਕਿੱਡਾ ਬਾਰੀਕੀ ਦੇ ਨਾਲ ਇਸ ਕਵਿਤਾ ਦੇ ਵਿੱਚ ਕਿਸੇ ਨਸ਼ੇ ਲੱਗੇ ਬੰਦੇ ਦਾ ਜ਼ਿਕਰ ਕੀਤਾ, ਜਿਸ ਨੂੰ ਖੁਦ ਵੀ ਪਤਾ ਹੁੰਦਾ ਹੈ ਕਿ ਉਹ ਨਸ਼ੇ ਦੇ ਨਾਲ ਬੇਕਾਰ ਬਿਲਕੁਲ ਹੋ ਚੁੱਕਿਆ ਹੈ। ਵਿਸਥਾਪਣ ਸੱਚਮੁੱਚ ਬਹੁਤ ਸ਼ਬਦ ਵੀ ਬੜਾ ਕਮਾਲ ਦਾ, ਸਾਇੰਸ ਦਾ ਸ਼ਬਦ ਆ ਵਿਸਥਾਪਣ, ਡਿਸਪਲੇਸਮੈਂਟ ਕਹਿ ਦਿੰਦੇ ਇਹਨੂੰ। ਆਹ ਦੇਖਣਾ ਕਵਿਤਾ, ਖੁੱਲ੍ਹੀ ਚਿੱਠੀ। ਮਸ਼ੂਕਾਂ ਨੂੰ ਖਤ ਲਿਖਣ ਵਾਲਿਓ, ਜੇ ਤੁਹਾਡੀ ਕਲਮ ਦੀ ਨੋਕ ਬਾਂਝ ਹੈ ਤਾਂ ਕਾਗਜ਼ਾਂ ਦਾ ਗਰਭਪਾਤ ਨਾ ਕਰੋ। ਤਾਰਿਆਂ ਵੱਲ ਤੱਕ ਕੇ ਕ੍ਰਾਂਤੀ ਲਿਆਉਣ ਦੀ ਨਸੀਹਤ ਦੇਣ ਵਾਲਿਓ, ਕ੍ਰਾਂਤੀ ਜਦ ਆਈ ਤਾਂ ਤੁਹਾਨੂੰ ਵੀ ਤਾਰੇ ਦਿਖਾ ਦੇਵੇਗੀ। ਬੰਦੂਕਾਂ ਵਾਲਿਓ, ਜਾਂ ਤਾਂ ਬੰਦੂਕ ਦਾ ਮੂੰਹ ਦੁਸ਼ਮਣ ਵੱਲ ਕਰ ਦਿਓ ਤੇ ਜਾਂ ਆਪਣੇ ਆਪ ਵੱਲ। ਕ੍ਰਾਂਤੀ ਕੋਈ ਦਾਵਤ ਨਹੀਂ, ਨੁਮਾਇਸ਼ ਨਹੀਂ, ਮੈਦਾਨ ਵਿੱਚ ਵਗਦਾ ਦਰਿਆ ਨਹੀਂ, ਵਰਗਾਂ ਦਾ ਰੁਚੀਆਂ ਦਾ ਦਰਿੰਦਰਾਨਾ ਭਿੜਨਾ ਹੈ, ਮਾਰਨਾ ਹੈ, ਮਰਨਾ ਹੈ ਤੇ ਮੌਤ ਨੂੰ ਖਤਮ ਕਰਨਾ ਹੈ। ਅੱਜ ਵਾਰਿਸ ਸ਼ਾਹ ਦੀ ਲਾਸ਼ ਕੰਡਿਆਲੀ ਥੋਰ ਬਣ ਕੇ ਸਮਾਜ ਦੇ ਪਿੰਡੇ 'ਤੇ ਉੱਗ ਆਈ ਹੈ। ਉਸ ਨੂੰ ਕਹੋ ਕਿ ਇਹ ਯੁੱਗ ਵਾਰਿਸ ਦਾ ਯੁੱਗ ਨਹੀਂ, ਵੀਅਤਨਾਮ ਦਾ ਯੁੱਗ ਹੈ। ਹਰ ਖੇੜੇ ਵਿੱਚ ਹੱਕਾਂ ਦੇ ਸੰਗਰਾਮ ਦਾ ਯੁੱਗ ਹੈ।
ਇਸ ਦੇ ਵਿੱਚ ਉਸਨੇ ਵਾਰਿਸ ਸ਼ਾਹ ਦਾ ਵੀ ਜਿਹੜਾ ਹੈ ਪਰੰਪਰਾ ਨੂੰ ਤੋੜਿਆ ਹੈ। ਕੰਡਿਆਲੀ ਥੋਰ, ਇਹ ਸ਼ਿਵ ਕੁਮਾਰ ਬਟਾਲਵੀ ਦੀ ਬਹੁਤ ਕਮਾਲ ਦੀ ਕਵਿਤਾ ਸੀ, ਉਹਦੇ 'ਤੇ ਵੀ ਤੰਜ ਕੱਸਿਆ ਉਹਨੇ। ਅਤੇ ਅੰਤ ਜਿਹੜਾ ਕੀਤਾ ਉਹ ਬੜਾ ਕਮਾਲ ਦਾ ਕੀਤਾ, ਕਿਉਂਕਿ ਅਮਰੀਕਾ ਉਸ ਵੇਲੇ ਵੀਅਤਨਾਮ ਦੇ ਨਾਲ ਯੁੱਧ ਲੜ ਰਿਹਾ ਸੀਗਾ। ਸਾਮਰਾਜਵਾਦੀ ਨੀਤੀ ਅਪਣਾ ਕੇ ਛੋਟੇ ਛੋਟੇ ਮੁਲਕਾਂ ਦੇ ਉੱਪਰ ਅਮਰੀਕਾ ਦੀ ਹਮੇਸ਼ਾ ਤੋਂ ਇਹ ਕੋਸ਼ਿਸ਼ ਰਹੀ ਆ, ਅਤੇ ਪਾਸ਼ ਜਿਹੜਾ ਹੈ ਉਹ ਮਾੜੀ ਧਿਰ ਨਾਲ ਖੜ੍ਹਿਆ, ਵੀਅਤਨਾਮ ਦੇ ਨਾਲ। ਇਸੇ ਕਰਕੇ ਇਸ ਕਵਿਤਾ ਦਾ ਅੰਤ ਦਾ ਜਿਹੜਾ ਵਾਕ ਹੈ, ਹਰ ਖੇੜੇ ਵਿੱਚ ਹੱਕਾਂ ਤੇ ਸੰਗਰਾਮ ਦਾ ਯੁੱਗ ਹੈ, ਇੱਥੋਂ ਪਾਸ਼ ਦੀ ਸੋਚ ਝਲਕਦੀ, ਉਹ ਕਿਹੜੇ ਪਾਸੇ ਖੜ੍ਹਦਾ। ਆਹ ਦੇਖਣਾ ਕਵਿਤਾ ਪਰਖ ਨਲੀ ਵਿੱਚ। ਦੁਸ਼ਮਣ ਤਾਂ ਹਰ ਹੀਲੇ ਗੁੰਮਰਾਹ ਕਰਦਾ ਹੈ, ਦੁਸ਼ਮਣ ਦਾ ਕਦੋਂ ਕੋਈ ਵਸਾਹ ਕਰਦਾ ਹੈ। ਤੁਸੀਂ ਯਾਰ ਬਣ ਕੇ ਸਦਾ ਸਾਨੂੰ ਪਲੀਤ ਕੀਤਾ ਹੈ, ਤੇ ਫਿੱਟੇ ਮੂੰਹ ਸਾਡੇ ਜਿਨ੍ਹਾਂ ਹੁਣ ਤੱਕ ਮਾਫ਼ ਕੀਤਾ ਹੈ। ਕਦੀ ਰਹਿਨੁਮਾ ਬਣ ਕੇ ਸਾਨੂੰ ਕਤਲਗਾਹ ਛੱਡ ਆਏ, ਕਦੀ ਝੰਡੇ ਦਾ ਰੰਗ ਦੱਸ ਕੇ ਸਾਡੇ ਅੱਲ੍ਹੜ ਗੀਤਾਂ ਨੂੰ ਨਾਪਾਕ ਕੀਤਾ, ਤੇ ਕਦੀ ਰੂਬਲ ਚਿੱਬ ਕੇ ਸਾਥੋਂ ਥੁੱਕ ਕੇ ਰੰਗ ਗਿਣਵਾਏ। ਤੁਸੀਂ ਛਲੇਡੇ ਨਹੀਂ ਤਾਂ ਕੀ ਬਲਾ ਹੋ, ਤੇ ਇਸ ਤੋਂ ਪਹਿਲਾਂ ਕਿ ਤੁਸੀਂ ਸਿਰ ਤੋਂ ਟੱਪ ਜਾਂਦੇ, ਤੁਹਾਨੂੰ ਬੋਦੀ ਤੋਂ ਫੜ ਲਿਆ ਹੈ ਅਸੀਂ। ਹੁਣ ਤੁਸੀਂ ਇੱਕ ਵਾਰ ਮੰਗਣ ਲਈ ਕਹਿਣਾ ਹੈ ਤੇ ਅਸੀਂ ਤੁਹਾਡੀ ਮੌਤ ਮੰਗਣੀ ਹੈ। ਇਹ ਬਹੁਤ ਕਮਾਲ ਦੀ ਕਵਿਤਾ। ਇਹਦੇ ਵਿੱਚ ਜਿਹੜੇ ਲੋਕ ਪਾਰਟੀ ਵਾਰ-ਵਾਰ ਪਾਰਟੀਆਂ ਬਦਲਦੇ ਨੇ, ਝੰਡਿਆਂ ਦੇ ਰੰਗ ਬਦਲਦੇ ਨੇ, ਵੱਡੇ ਮੁਲਕਾਂ ਦੇ ਸਾਮਰਾਜੀ ਮੁਲਕਾਂ ਬਾਰੇ ਗੱਲ ਕੀਤੀ ਗਈ ਆ। ਆਹ ਕਵਿਤਾ ਦੇਖਣਾ, ਰਾਤ ਨੂੰ। ਉਦਾਸ ਬਾਜਰਾ ਸਿਰ ਸੁੱਟੀ ਖੜ੍ਹਾ ਹੈ, ਤਾਰੇ ਵੀ ਗੱਲ ਨਹੀਂ ਕਰਦੇ, ਰਾਤ ਨੂੰ ਕੀ ਹੋਇਆ ਹੈ? ਐ ਰਾਤ ਤੂੰ ਮੇਰੇ ਲਈ ਉਦਾਸ ਨਾ ਹੋ, ਤੂੰ ਮੇਰੀ ਦੇਣਦਾਰ ਨਹੀਂ, ਰਹਿਣ ਦੇ ਇੰਜ ਨਾ ਸੋਚ। ਉਗਾਲੀ ਕਰਦੇ ਪਸ਼ੂ ਕਿੰਨੇ ਚੁੱਪ ਹਨ ਤੇ ਪਿੰਡ ਦੀ ਨਿੱਘੀ ਫਿਜ਼ਾ ਕਿੰਨੀ ਸ਼ਾਂਤ ਹੈ। ਰਹਿਣ ਦੇ ਤੂੰ ਇੰਜ ਨਾ ਸੋਚ, ਰਾਤ ਤੂੰ ਮੇਰੀਆਂ ਅੱਖਾਂ 'ਚ ਤੱਕ। ਇਹਨਾਂ ਉਸ ਬਾਂਕੇ ਯਾਰ ਨੂੰ ਹੁਣ ਕਦੀ ਨਹੀਂ ਤੱਕਣਾ, ਜਿਹਦੀ ਅੱਜ ਅਖਬਾਰਾਂ ਨੇ ਗੱਲ ਕੀਤੀ ਹੈ। ਰਾਤ ਤੇਰਾ ਉੱਦਣ ਦਾ ਉਹ ਰੌਂਗ ਕਿੱਥੇ ਹੈ, ਜਦ ਉਹ ਪਹਾੜੀ ਚੋਅ ਦੇ ਪਾਣੀ ਵਾਂਗ ਕਾਹਲਾ ਕਾਹਲਾ ਆਇਆ ਸੀ। ਚੰਨ ਦੇ ਲੋਏ ਪਹਿਲਾਂ ਅਸੀਂ ਪੜ੍ਹੇ, ਫਿਰ ਚੋਰਾਂ ਵਾਂਗ ਬਹਿਸ ਕੀਤੀ ਤੇ ਫਿਰ ਝਗੜੇ ਪਏ ਸਾਂ। ਰਾਤ ਤੂੰ ਉਦੋਂ ਤਾਂ ਖੁਸ਼ ਸੈਂ ਜਦ ਅਸੀਂ ਲੜਦੇ ਸਾਂ, ਤੂੰ ਹੁਣ ਕਿਉਂ ਉਦਾਸ ਹੈਂ ਜਦ ਅਸੀਂ ਵਿਛੜ ਗਏ ਹਾਂ? ਰਾਤ ਤੈਨੂੰ ਰਾਹ ਤੁਰ ਗਏ ਦੀ ਸਹੁੰ, ਤੇਰਾ ਇਹ ਬਣਦਾ ਨਹੀਂ। ਮੈਂ ਤੇਰਾ ਦੇਣਦਾਰ ਹਾਂ, ਤੂੰ ਮੇਰੀ ਦੇਣਦਾਰ ਨਹੀਂ। ਰਾਤ ਤੂੰ ਮੈਨੂੰ ਵਧਾਈ ਦੇ, ਮੈਂ ਇਹਨਾਂ ਖੇਤਾਂ ਨੂੰ ਵਧਾਈ ਦਿੰਦਾ ਹਾਂ। ਖੇਤਾਂ ਨੂੰ ਸਭ ਪਤਾ ਹੈ ਮਨੁੱਖ ਦਾ ਲਹੂ ਕਿੱਥੇ ਡੁੱਲ੍ਹਦਾ ਹੈ ਤੇ ਲਹੂ ਦਾ ਮੁੱਲ ਕੀ ਹੁੰਦਾ ਹੈ, ਇਹ ਖੇਤ ਸਭ ਜਾਣਦੇ ਹਨ। ਇਸ ਲਈ ਐ ਰਾਤ ਤੂੰ ਮੇਰੀਆਂ ਅੱਖਾਂ 'ਚ ਤੱਕ, ਮੈਂ ਭਵਿੱਖ ਦੀਆਂ ਅੱਖਾਂ 'ਚ ਤੱਕਦਾ ਹਾਂ।
ਆਹ ਦੇਖਣਾ ਕਵਿਤਾ, ਇਸ ਕਾਵਿ ਸੰਗ੍ਰਹਿ ਦੀ ਆਖਰੀ ਕਵਿਤਾ ਅੰਤਿਕਾ। ਅਸੀਂ ਜੰਮਣਾ ਨਹੀਂ ਸੀ, ਅਸੀਂ ਲੜਨਾ ਨਹੀਂ ਸੀ, ਅਸੀਂ ਤਾਂ ਬਹਿ ਕੇ ਹੇਮਕੁੰਟ ਉੱਤੇ ਭਗਤੀ ਕਰਨੀ ਸੀ। ਪਰ ਜਦ ਸਤਲੁਜ ਦੇ ਪਾਣੀ ਵਿੱਚੋਂ ਭਾਅ ਫੁੱਟੀ, ਪਰ ਜਦ ਕਾਜ਼ੀ ਨਜ਼ਰੂਲ ਇਸਲਾਮ ਦੀ ਜੀਭ ਰੁਕੀ, ਜਦ ਕੁੜੀਆਂ ਦੇ ਕੋਲ ਜਿਮ ਕਾਰਟਰ ਤੱਕਿਆ ਤੇ ਮੁੰਡਿਆਂ ਕੋਲ ਤੱਕਿਆ ਜੇਮਜ਼ ਬਾਂਡ, ਤਾਂ ਮੈਂ ਕਹਿ ਉੱਠਿਆ, ਚੱਲ ਬਈ ਸੰਤ ਸੰਧੂ, ਹੇਠਾਂ ਧਰਤੀ ਤੇ ਚੱਲੀਏ, ਪਾਪਾਂ ਦਾ ਤਾਂ ਭਾਰ ਵਧਦਾ ਜਾਂਦਾ ਹੈ ਤੇ ਅਸੀਂ ਹੁਣ ਆਏ ਹਾਂ। ਇਹ ਲਓ ਸਾਡਾ ਜ਼ਫਰਨਾਮਾ, ਸਾਨੂੰ ਸਾਡੇ ਹਿੱਸੇ ਦੀ ਕਟਾਰ ਦੇ ਦੇਵੋ, ਸਾਡਾ ਪੇਟ ਹਾਜ਼ਰ ਹੈ। ਇਹ ਸੀ ਪਾਸ਼ ਦੇ ਪਹਿਲੇ ਕਾਵਿ ਸੰਗ੍ਰਹਿ ਬਾਰੇ ਤੁਹਾਡੇ ਨਾਲ ਜਿਹੜਾ ਮੈਂ ਜ਼ਿਕਰ ਕੀਤਾ। ਪਾਸ਼ ਸੱਚਮੁੱਚ ਬਹੁਤ ਵਿਲੱਖਣ ਤੇ ਅਦਭੁਤ ਕਵੀ ਹੈ। ਆਮ ਪਾਠਕ ਨੂੰ ਉਹਦੀਆਂ ਕਵਿਤਾਵਾਂ ਕਈ ਵਾਰ ਸਮਝ ਨਹੀਂ ਪੈਂਦੀਆਂ, ਪਰ ਪਾਸ਼ ਨੂੰ ਸਮਝਣ ਦੇ ਲਈ ਸਾਮਰਾਜਵਾਦ ਬਾਰੇ ਜਾਂ ਆਪਾਂ ਨੂੰ ਜਿਹੜੇ ਹੈ ਪੂਰੀ ਤਰ੍ਹਾਂ ਜਿਹੜੇ ਮੁਲਕ, ਵੱਡੇ ਮੁਲਕ ਨੇ, ਛੋਟੇ ਮੁਲਕਾਂ ਉੱਪਰ ਕਿਸ ਤਰੀਕੇ ਨਾਲ ਕਬਜ਼ੇ ਕਰਦੇ ਨੇ, ਉੱਥੋਂ ਦੀ ਰਾਜਨੀਤੀ ਨੂੰ ਕਿਵੇਂ ਕੰਟਰੋਲ ਕਰਕੇ ਚਲਾਉਂਦੇ ਨੇ, ਉਹਨਾਂ ਨੂੰ ਸਮਝਣ ਦੀ ਲੋੜ ਹੈ। ਮੈਂ ਪਾਸ਼ ਬਾਰੇ ਤੁੱਛ ਬੁੱਧੀ ਅਨੁਸਾਰ ਜਿੰਨਾ ਕੁ ਮੈਂ ਜਾਣ ਸਕਿਆ ਪਾਸ਼ ਨੂੰ, ਉਹ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕੀਤਾ। ਬੋਲਦਿਆਂ ਹੋਇਆਂ ਕਈ ਵਾਰ ਕੋਈ ਸ਼ਬਦ ਦਾ ਉਚਾਰਨ ਗਲਤ ਹੋ ਜਾਂਦਾ ਹੈ, ਤਾਂ ਉਹ ਕਈ ਵਾਰ ਮੈਂ ਉਸਦੇ ਲਈ ਮਹਿਸੂਸ ਕਰਦਾ ਬਾਅਦ ਦੇ ਵਿੱਚ ਵੀ ਕਿ ਇਹ ਸ਼ਬਦ ਮੈਥੋਂ ਗਲਤ ਬੋਲਿਆ ਗਿਆ। ਤਾਂ ਹੌਲੀ ਹੌਲੀ ਜਿਵੇਂ ਜਿਵੇਂ ਮੈਂ ਇਹ ਕੰਮ ਕਰਦਾ ਜਾਵਾਂਗਾ, ਮੈਂ ਉਮੀਦ ਕਰਦਾ ਵੀ ਇਹਦੇ ਵਿੱਚ ਸੁਧਾਰ ਆਉਂਦਾ ਜਾਵੇਗਾ। ਮੈਂ ਆਸ ਕਰਦਾ ਵੀ ਜਿਵੇਂ ਤੁਸੀਂ ਹੋਰਨਾਂ ਕਿਤਾਬਾਂ ਨੂੰ ਪਿਆਰ ਦਿੱਤਾ ਹੈ, ਪਾਸ਼ ਬਾਰੇ ਵੀ ਆਪਣੇ ਅਣਮੁੱਲੇ ਵਿਚਾਰ ਸਾਂਝੇ ਕਰੋਗੇ। ਇੱਕ ਹੋਰ ਗੱਲ ਮਹੱਤਵਪੂਰਨ ਮੈਂ ਕਹਿ ਦੇਵਾਂ ਵੀ ਜਦੋਂ ਵੀ ਤੁਸੀਂ ਕੋਈ ਕਮੈਂਟ ਕਰਦੇ ਹੋ, ਚਾਹੇ ਇਸ ਕਿਤਾਬ 'ਤੇ ਜਾਂ ਹੋਰ ਕਿਤੇ, ਆਪਣਾ ਨਾਂ ਜ਼ਰੂਰ ਉਹਦੇ ਵਿੱਚ ਮੈਂਸ਼ਨ ਕਰ ਦਿਆ ਕਰੋ, ਤਾਂ ਜੋ ਅਗਲੀ ਵੀਡੀਓ ਦੇ ਵਿੱਚ ਤੁਹਾਡਾ ਨਾਂ ਜਿਹੜਾ ਹੈ ਉਹ ਆਪਾਂ ਜ਼ਿਕਰ ਕਰ ਸਕੀਏ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।